ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਭਗਤਾ ਭਾਈ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਹੈ ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਨਾਮ ਮੇਰਾ ਬੇਅੰਤ ਸਿੰਘ ਹੈ ਜੀ।
ਠੀਕ ਹੈ ਜੀ। ਜੇ ਬਾਈ ਆਪਣੇ ਘਰ ਆਉਣਾ ਹੋਵੇ ਤਾਂ ਕੀ ਐਡਰੈਸ ਹੈ ਜੀ ਆਪਣਾ?
ਆਪਣਾ ਭਗਤਾ ਭਾਈ ਜੀ, ਪੱਤੀ ਸੇਲਪੁਰਾ ਤੇ ਨੇੜੇ ਕੁੜੀਆਂ ਵਾਲਾ ਸਕੂਲ ਹੈ ਜੀ।
ਹਾਂਜੀ। ਠੀਕ ਹੋ ਜੀ।
ਹਾਂਜੀ,
ਤੇ ਭਰਾ, ਜਿਹੜੀਆਂ ਆਪਣੀਆਂ ਪਹਿਲਾਂ ਵੀਡੀਓ ਪਈਆਂ ਆਹ ਕਰੋ, ਕਿੱਦਾਂ ਦਾ ਰਿਜ਼ਲਟ ਰਿਹਾ ਜੀ?
ਵਧੀਆ ਰਿਜ਼ਲਟ ਹੈ ਜੀ।
ਤੇ ਕਿੰਨੇ ਟਾਈਮ 'ਚ ਪਸ਼ੂ ਸੇਲ ਹੋ ਜਾਂਦਾ ਜੀ?
ਬਸ ਦੂਜੇ ਦਿਨ ਨੂੰ ਸੇਲ ਹੋ ਜਾਂਦੀ ਹੈ ਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਅੱਜ ਆਪਣੇ ਕੋਲ ਤਿੰਨ ਨਗ ਹੈ ਜੀ।
ਤਿੰਨ ਨਗ ਵਿਕਾਊ। ਦੱਸੋ ਜੀ, ਪਹਿਲੀ ਵਹਿੜ ਦੀ ਡਿਟੇਲ ਕੀ ਹੈ ਜੀ?
ਇਹ ਵੈੜ ਦੂਜਾ ਸੂਆ ਸੂਣਾ ਜੀ ਇਹਨੇ।
ਠੀਕ ਹੋ ਜੀ।
ਸੂਣ ਦੇ ਵਿੱਚ 7 ਤੋਂ 8 ਦਿਨ ਲੈਂਦੀ ਹੈ ਜੀ।
ਠੀਕ ਹੋ ਜੀ।
ਹਾਂਜੀ, ਪਿਛਲੇ ਸੂਏ ਇਹਨੇ 20 ਕਿਲੋ ਦੁੱਧ ਦਿੱਤਾ ਜੀ।
ਤੇ ਤੁਸੀਂ ਵੇਖ ਸਕਦੇ ਹੋ ਵੀਰੇ, ਬਾਡੀ ਬਣਤਰ ਦੀ ਚੰਗੀ ਆ, ਦਰਮਿਆਨਾ ਕੱਦ ਆ, ਚੰਗਾ ਹਵਾਨਾ ਬਾਈ, ਥੱਲੋਂ ਬਹੁਤ ਸਾਫ਼ ਆ।
ਜਦੋਂ ਵੀਡੀਓ ਬਣਦੀ ਹੁੰਦੀ ਨਾ ਵਿੱਚ ਖੱਪ ਖੱਪ ਨਾ ਬਾਜ ਤਾਂ ਨਹੀਂ ਬੈਠੇ,
ਥਣਾਂ ਦੀ ਕੁਆਲਿਟੀ ਸ਼ਾਨਦਾਰ ਆ ਬਾਈ।
ਕਿਤੇ ਬਾਹਰ ਲਾ ਲਿਆ, ਕਿਤੇ ਖੋਲਦਾ, ਕਿਤੇ ਲਾ ਲਿਆ, ਕਿਤੇ ਖੋਲਦਾ।
ਵੇਖ ਸਕਦੇ ਹੋ ਬਾਈ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਮਾੜਾ ਤੋਰਾ ਵਿਖਾ ਦੀ ਵੀਰੇ ਯਾਰ, ਬਹੁਤ ਸਾਫ਼ ਹਵਾਨਾ ਬਾਈ, ਵੇਖ ਸਕਦੇ ਹੋ ਤੁਸੀਂ ਵੈੜ ਦਾ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਕਈ ਵਾਰ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਆ, ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਹੀ, ਤੁਸੀਂ ਬਾਈ ਨਾਲ ਕਾਲ ਕਰਕੇ ਆ ਸਕਦੇ ਹੋ। 7 ਤੋਂ 8 ਦਿਨਾਂ ਦੀ ਵੀਰੇ ਕੱਚੀ ਆ, ਦੂਜਾ ਸੂਆ ਸੂਣਾ, ਪਹਿਲੇ ਸੂਏ 20 ਲੀਟਰ ਦੁੱਧ ਦਾ ਰਿਕਾਰਡ ਸੀਗਾ।
22-23 ਕਿਲੋ ਦੁੱਧ ਖੁੱਲ੍ਹਾ ਡੁੱਲਾ ਦੇ ਦੂਗੀ ਬਸ।
ਠੀਕ ਹੋਇਆ, ਇਸ ਵਾਰੀ 22-23 ਦੁੱਧ ਦੇਣ ਦੀ ਆਸ ਹੈਗੀ ਆ ਲੀਟਰ ਦੀ। ਤੇ ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦੀ ਡਿਮਾਂਡ 60,000 ਰੁਪਈਆ ਕਰਦੇ ਹਾਂ ਜੀ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਕੀਤਾ ਜਾਊ?
ਮਾਨਤਾਨ ਕਰ ਦਾਂਗੇ ਜੀ।
ਠੀਕ ਹੋ ਜੀ। ਅੱਗੇ ਆ ਜਾਓ ਜੀ, ਵੈੜ ਦੀ ਕੀ ਡਿਟੇਲ ਹੈ?
ਇਹ ਦੂਜਾ ਸੂਆ ਸੂਣਾ ਜੀ ਇਹਨੇ।
ਇਹਨੇ ਵੀ ਦੂਜਾ ਸੂਆ ਸੂਣਾ ਜੀ।
6 ਦੰਦ ਆ ਜੀ ਮੂੰਹੋਂ, ਪੈਨੀ ਮੇਕਰ ਦੀ ਹੈ ਜੀ ਆਪ ਇਹ।
ਠੀਕ ਹੋ ਜੀ। ਠੀਕ ਹੋ ਜੀ। ਠੀਕ ਹੋ ਜੀ।
ਹਾਂਜੀ,
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਹਜੇ 10 ਦਿਨਾਂ ਦੀ ਕੱਚੀ ਹੈ ਜੀ ਇਹ।
10 ਦਿਨਾਂ ਦੀ ਕੱਚੀ। ਤੇ ਸੱਜਰ ਦਾ
ਹਾਂਜੀ, 26-27 ਕਿਲੋ ਦੁੱਧ ਦਿੱਤਾ ਜੀ ਇਹਨੇ ਪਹਿਲੇ ਸੂਏ।
ਠੀਕ ਹੋ ਜੀ।
ਦੁੱਧ ਦੀ ਗਾਰੰਟੀ ਹੈ ਜੀ, 30 ਕਿਲੋ ਦੁੱਧ ਆਰਾਮ ਨਾਲ ਦੇਊ ਬੈੜ ਜੀ। ਕੱਚੀ ਕੱਚੀ ਹੈ ਜੀ ਹਜੇ।
ਠੀਕ ਹੋ ਜੀ, ਬਹੁਤ ਕੱਚੀ ਹੈ ਹਜੇ ਬਾਈ।
ਹਾਂਜੀ,
ਮਾੜਾ ਤੋਰਾ ਵਿਖਾ ਦਿਓ ਇਹਦਾ ਵੀ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ, ਬਹੁਤ ਚੰਗੀ ਵੈੜ ਆ ਬਾਈ। ਮੂੰਹ ਮੱਥੇ ਦੇਖ ਸਕਦੇ ਹੋ, ਮੂੰਹ ਮੱਥੇ ਬਹੁਤ ਸ਼ੌਕੀਨ ਆ। ਹਜੇ 8-10 ਦਿਨ ਪਏ ਆ ਸੂਣ 'ਚ, ਚੰਗੀ ਹਾਈਟ ਆ। ਆ ਜਾਓ ਜੀ, ਆ ਜਾਓ। ਰੰਗ ਰੂਪ ਵੱਲੋਂ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਇਸ ਵਾਰੀ 30 ਲੀਟਰ ਦੁੱਧ ਪਾਉਣ ਦੀ ਆਸ ਆ ਬਾਈ।
ਬਹੁਤ ਚੰਗਾ ਹਵਾਨਾ ਬਾਈ, ਹਜੇ ਖੁੱਲ੍ਹਣਾ ਵੀ ਆ, 10 ਦਿਨ ਪਏ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ? ਕੀ ਡਿਮਾਂਡ ਕਰਦੇ ਵੀਰ ਆਪਾਂ ਇਹਦੀ?
ਇਹਦੀ ਡਿਮਾਂਡ 65,000 ਰੁਪਈਆ ਕਰਦੇ ਹਾਂ ਜੀ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਕੀਤਾ ਜਾਊ?
ਮਾਨਤਾਨ ਕਰ ਦਾਂਗੇ।
ਠੀਕ ਹੋ ਜੀ।
ਹਾਂਜੀ।
ਤੀਸਰਾ ਨਗ ਕਿਹੜਾ ਜੀ ਆਪਣੇ ਕੋਲ?
ਤੀਸਰਾ ਨਗ ਆ ਜੀ।
ਠੀਕ ਹੋ ਜੀ। ਇਹ ਆਪਣੇ ਘਰ ਦੀ ਹੈ ਕਿ ਜੀ?
ਇਹ ਘਰ ਦੀ ਮੰਨੋ ਜੀ, ਆਪਣੀ ਗੱਭਣ ਲਈ ਸੀ ਆਪਾਂ ਤਾਂ ਉਦੋਂ ਪਹਿਲਾਂ, ਚਿਰ ਹੋ ਗਿਆ।
ਅੱਛਾ ਜੀ, ਅੱਛਾ।
ਹਾਂਜੀ।
ਠੀਕ ਹੋ ਜੀ। ਤੇ ਹੁਣ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਸੂਈ ਵੀ ਹੈ ਜੀ।
ਇਹ ਸੂਈ ਵੀ ਹੈ।
2.5 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੋ ਜੀ।
1 ਮਹੀਨਾ ਤੇ 3 ਦਿਨ ਹੋ ਗਏ ਇਹਦੇ ਟੀਕਾ ਲੱਗੇ ਨੂੰ ਜੀ।
ਠੀਕ ਹੋ ਜੀ। ਤੇ ਬੱਚਾ ਕਿਹੜਾ ਜੀ ਇਹਦੇ?
ਆਹ ਵੱਛੀ ਹੈ ਜੀ।
ਮਗਰ ਇਹਦੇ ਵੀਰੇ ਆ ਵੱਛੀ ਆ। ਤੇ ਕਿੰਨਾ ਦੁੱਧ ਆਪਾਂ ਜੋਕ ਕੇ ਦੇਵਾਂਗੇ ਬਾਈ?
ਦੁੱਧ ਆਪਾਂ 11 ਕਿਲੋ ਜੋਕ ਕੇ ਦੇਵਾਂਗੇ, ਦੁੱਧ 12 ਕਿਲੋ ਆ।
ਠੀਕ ਹੋ ਜੀ, ਭਾਵੇਂ ਕੋਈ ਚਾਰ ਟਾਈਮ ਚਵਾਈ ਕਰੇ।
ਹਾਂਜੀ। ਭਾਵੇਂ ਪੰਜ ਡੰਗ ਚਵਾਈ ਕਰ ਲਈ ਜੀ ਕੋਈ।
ਠੀਕ ਹੋ ਜੀ। ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ ਤੁਸੀਂ, 11 ਲੀਟਰ ਦੁੱਧ ਆ।
ਹਾਂ ਲਵੇ ਜੀ, ਪੂਰੀ ਫੁੱਲ ਗਾਰੰਟੀ ਜੀ ਇਹਦੀ।
ਠੀਕ ਹੋ ਜੀ।
ਚਵਾਈ ਚਵੂਈ ਦੀ ਇੱਕ ਨੰਬਰ ਚਵਾਈ ਹੈ।
ਚਵਾਈ ਚ ਚੰਗੀ ਆ ਵੀਰੇ, ਬਹੁਤ ਚੰਗੀ ਵੈੜ ਆ। ਕਿਹੜਾ ਸੂਆ ਵੀਰੇ ਇਹ?
ਦੂਜਾ ਸੂਆ ਸੂਈ ਵੀ ਹੈ ਜੀ, ਤੀਜੇ ਸੂਏ ਵਾਸਤੇ 1 ਮਹੀਨੇ ਦੀ ਗੱਭਣ।
ਦੂਜਾ ਸੂਆ। ਠੀਕ ਹੋ ਜੀ। ਮੂੰਹ ਮੱਥੇ ਹੀ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਚੰਗੀ ਹੈ, ਚੰਗੇ ਵਜਨ 'ਚ ਆ ਵੈੜ। ਕੱਦ ਕਾਠੀ ਦੀ ਬਹੁਤ ਜ਼ਿਆਦਾ ਚੰਗੀ ਹੈ ਵੀਰੇ, ਪਿੱਠ ਪੁੜਾ ਵੇਖ ਸਕਦੇ ਹੋ ਚੰਗਾ ਵੀਰੇ। ਤੋਰਾ ਦੇਖ ਸਕਦੇ ਹੋ ਤੁਸੀਂ। ਇਸ ਟਾਈਮ 11 ਲੀਟਰ ਦੁੱਧ ਤਿਆਰ ਆ, ਮਗਰ ਇਹਦੇ ਵੱਛੀ ਆ। ਤੇ 1 ਮਹੀਨੇ ਤੋਂ ਉੱਪਰ ਹੋ ਗਿਆ ਵੀਰੇ ਇਹਦੇ ਟੀਕਾ ਭਰਾਏ ਨੂੰ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵੱਛੀ ਆ ਬਈ ਇਹਦੀ। ਇਸ ਟਾਈਮ 11 ਲੀਟਰ ਦੁੱਧ ਤਿਆਰ ਆ। ਚਵਾਈ 'ਚ ਬਹੁਤ ਜ਼ਿਆਦਾ ਸ਼ਾਨਦਾਰ ਆ ਵੀਰੇ ਇਹ, ਚੰਗਾ ਥਣ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦੀ ਡਿਮਾਂਡ 35,000 ਰੁਪਈਆ ਕਰਦੇ ਹਾਂ ਜੀ।
ਠੀਕ ਹੋ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ?
ਮਾਨਤਾਨ ਕਰ ਦਾਂਗੇ।
ਠੀਕ ਹੋ ਜੀ। ਤੇ ਵੀਰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
62807 ਜੀ 79197।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
62807 79197।
ਹਾਂਜੀ। ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਤਿੰਨੇ ਵੈੜਾਂ 'ਚੋਂ ਕੋਈ ਵੈੜ ਚੰਗੀ ਲੱਗਦੀ ਆ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।